ਇਹਨਾਂ ਨੂੰ ਵੀ ਗਿਆ ਨੂੰ ਕਿੰਨਾ ਟਾਈਮ ਹੋ ਗਿਆ। ਮੇਰਾ ਤਾਂ ਇਹਨਾਂ ਬਿਨਾਂ ਜਮਾ ਚਿੱਤ ਨਹੀਂ ਲੱਗਦਾ।
ਨਾ ਕੀ ਗੱਲ, ਹੁਣ ਆਈ ਸੋਗ ਪਾ ਕੇ ਬੈਠੀ ਰਹੇਂਗੀ? ਕਿਸੇ ਕੰਮ ਧੰਦੇ ਨੂੰ ਹੱਥ ਲਾ ਲਾ।
ਮੰਮੀ ਜੀ, ਕਰ ਲੈਂਦੀ ਹਾਂ ਕੰਮ, ਉਹ ਸਿਰ ਬਾਹਲਾ ਦੁਖੀ ਜਾਂਦਾ ਸੀ।
ਨੀ ਕਿਧਰੇ ਨੀ ਤੇਰੇ ਗੋਲੀ ਵੱਜਦੀ। ਨਾਲੇ ਮੈਨੂੰ ਇਹ ਦੱਸ ਵੀ ਜਿਹੜੀ ਗੱਲ ਬਾਰੇ ਮੈਂ ਤੈਨੂੰ ਕਿਹਾ ਸੀ, ਸੋਚਿਆ ਕੁਛ ਤਾਂ?
ਕਿਹੜਾ ਕੰਮ ਮੰਮੀ ਜੀ? ਮੈਨੂੰ ਤਾਂ ਕੁਛ ਯਾਦ ਨਹੀਂ।
ਕੀ ਗੱਲ, ਭੁੱਲ ਵੀ ਗਈ? ਇਹੋ ਜਿਹੇ ਰੰਗ ਤੂੰ ਗਾਹਾਂ ਲਾਏਂਗੀ।
ਮੰਮੀ ਜੀ, ਐਵੇਂ ਕਿਉਂ ਬੋਲਦੇ ਹੋ? ਮੇਰੇ ਸੱਚੀ ਯਾਦ ਨਹੀਂ ਤੁਸੀਂ ਕਿਹੜਾ ਕੰਮ ਕਿਹਾ ਸੀ।
ਨਾ ਨਾ, ਤੇਰੇ ਕਾਹਨੂੰ ਯਾਦ ਰਹਿੰਦਾ, ਤੂੰ ਤਾਂ ਸਾਰਾ ਦਿਨ ਕੰਮ ਧੰਦਿਆਂ ਚੋਂ ਨਹੀਂ ਵਿਹਲੀ ਹੁੰਦੀ। ਨੀ ਉਹੀ ਵਿਆਹ ਵਾਲਾ ਜਿਹੜਾ ਤੈਨੂੰ ਕਿਹਾ ਸੀ।
ਵਿਆਹ ਵਾਲਾ? ਮੰਮੀ ਜੀ, ਮੇਰੇ ਤਾਂ ਕੁਛ ਯਾਦ ਹੀ ਨਹੀਂ, ਤੁਸੀਂ ਕਿਹੜੀ ਗੱਲ ਕੀ ਕਰੀ ਜਾਂਦੇ ਹੋ, ਮੈਨੂੰ ਕੁਛ ਸਮਝ ਨਹੀਂ ਆ ਰਿਹਾ।
ਨੀ ਕੀ ਗੱਲ, ਮੈਂ ਤੇਰੇ ਤੇ ਹੈਰਾਨ ਆ। ਤੈਨੂੰ ਕਿਹਾ ਤਾਂ ਸੀ ਸਾਡੇ ਬਾਰੇ ਸੋਚ ਕੁਛ।
ਪਰ ਮੰਮੀ ਜੀ, ਐਂ ਕਿਵੇਂ ਹੋ ਜੂ? ਤੁਸੀਂ ਗਲਤ ਸੋਚਦੇ ਹੋ, ਮੈਂ ਐਵੇਂ ਨਹੀਂ ਕਰ ਸਕਦੀ।
ਨੀ ਗਲਤ ਕੀ ਹੈ? ਕੁਛ ਗਲਤ ਨਹੀਂ ਹੈਗਾ। ਜੇ ਬੰਦਾ ਕਰਨ ਵਾਲਾ ਹੋਵੇ ਨਾ, ਸਭ ਕੁਛ ਕਰ ਸਕਦਾ। ਤੂੰ ਇਹ ਦੱਸ, ਫੇਰ ਵੀ ਇਸ ਘਰ ਦੀ ਇੱਜ਼ਤ ਆ ਤੂੰ ਤਾਂ ਇੱਜ਼ਤ ਬਚਾ ਕੇ ਰੱਖ ਸਕਦੀ ਆ ਜੇ ਤੂੰ ਚਾਹੇ ਤਾਂ।
ਮੰਮੀ ਜੀ, ਇਹ ਤੁਸੀਂ ਬਹੁਤ ਗਲਤ ਕਰੀ ਜਾਂਦੇ ਹੋ। ਵਿਆਹ ਸਿਰਫ ਇੱਕ ਵਾਰੀ ਹੁੰਦਾ ਹੈ, ਨਾ ਕਿ ਵਾਰ-ਵਾਰ। ਤੁਸੀਂ ਤਾਂ ਇਹ ਚਾਹੁੰਦੇ ਹੋ ਕਿ ਮੈਂ ਵਾਰ-ਵਾਰ ਵਿਆਹ ਕਰਵਾ ਲਾਂ।
ਨੀ ਜੇ ਇੱਕ ਵਿਆਹ ਸਿਰੇ ਨਾ ਨਾ ਚੜੇ ਤਾਂ ਦੂਜਾ ਵਿਆਹ ਬੰਦਾ ਕਰਵਾਉਂਦਾ ਨਹੀਂ? ਨਾਲੇ ਤੈਨੂੰ ਵਿਆਹ ਕਰਾਉਣ ਨੂੰ ਕਿਹਾ ਕਿਹਨੇ ਐ? ਇਹ ਤਾਂ ਘਰ ਦੀ ਇੱਜ਼ਤ ਘਰ 'ਚ ਹੀ ਰਹਿ ਜੂ।
ਫਿਰ ਹੋਰ ਕੀ ਕਹਿੰਦੇ ਹੋ ਮੰਮੀ ਜੀ ਤੁਸੀਂ? ਮੈਨੂੰ ਦੱਸੋ ਤਾਂ ਸਹੀ।
ਨੀ ਐਨੀ ਵੀ ਤੂੰ ਕਮਲੀ ਨਹੀਂ, ਤੈਨੂੰ ਬੁਝਾਰਤ ਪਾ ਤਾਂ ਦਿੱਤੀ। ਤੈਨੂੰ ਪਤਾ ਤਾਂ ਹੈ ਵੀ ਟੋਨੀ ਦਾ ਤਲਾਕ ਹੋਇਆ ਹੋਇਆ ਹੈ, ਉਹਦਾ ਤਾਂ ਹੁਣ ਵਿਆਹ ਹੁੰਦਾ ਨਹੀਂ ਤੇ ਪ੍ਰੀਤ ਨੇ ਮੁੜ ਕੇ ਆਉਣਾ ਨਹੀਂ। ਜੇ ਉਹਨੂੰ ਨਾ ਉਡੀਕੇ ਨਾ ਤਾਂ ਹੀ ਚੰਗਾ, ਤੇਰਾ ਵਸੇਵਾ ਇਸੇ ਘਰ 'ਚ ਹੋ ਜਾਊਗਾ।
ਬਸ ਕਰੋ ਮੰਮੀ, ਬਹੁਤ ਹੋ ਗਿਆ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਮੈਂ ਵਿਆਹ ਨਹੀਂ ਕਰਵਾ ਸਕਦੀ। ਉਹ ਮੇਰੇ ਵੱਡੇ ਭਰਾ ਵਰਗੇ ਨੇ, ਮਾੜਾ ਮੋਟਾ ਆਪ ਵੀ ਸੋਚੋ ਤੁਸੀਂ।
ਮੈਂ ਜੋ ਕਹਿਣੀ ਆ ਨਾ, ਚੁੱਪ ਕਰਕੇ ਕਰੀ ਚੱਲ, ਨਹੀਂ ਤਾਂ ਧੱਕੇ ਮਾਰ ਮਾਰ ਕੇ ਇਸ ਘਰ 'ਚੋਂ ਕੱਢ ਦੂੰ, ਸਮਝ ਗਈ ਤੂੰ?
ਪਰ ਮੰਮੀ ਜੀ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ? ਐਵੇਂ ਕਦੇ ਵੀ ਨਹੀਂ ਹੋ ਸਕਦਾ।
ਦੇਖ ਬੁਲਬੁਲ, ਮੈਂ ਜੋ ਕਹਿਣਾ ਸੀ ਨਾ ਉਹ ਕਹਿਤਾ। ਮੈਨੂੰ ਬਹੁਤੀ ਤੂੰ ਤੂੰ ਮੈਂ ਮੈਂ ਨਹੀਂ ਆਉਂਦੀ। ਤੇਰੇ ਕੋਲ 2 ਦਿਨ ਦਾ ਸਮਾਂ ਹੈ, ਸਿਰਫ 2 ਦਿਨ ਦਾ। ਜੇ ਗੱਲ ਸਮਝ ਗਈ ਤਾਂ ਠੀਕ ਹੈ, ਨਹੀਂ ਘਰ ਦੇ ਦਰਵਾਜ਼ੇ ਖੁੱਲੇ ਨੇ, ਜਾ ਸਕਦੀ ਆ ਤੂੰ ਇਸ ਘਰ ਚੋਂ। ਇਸ ਘਰ 'ਚ ਨਾ ਤੇਰੇ ਵਾਸਤੇ ਫਿਰ ਕੋਈ ਜਗ੍ਹਾ ਨਹੀਂ। ਸਮਝ ਆਈ ਤੈਨੂੰ ਕਿ ਨਹੀਂ?
ਪਰ ਮੰਮੀ, ਮੰਮੀ ਜੀ, ਮੇਰੀ ਗੱਲ ਤਾਂ ਸੁਣੋ।
ਹਾਏ ਰੱਬਾ, ਮੈਂ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਮੇਰੇ ਨਾਲ ਇੰਨਾ ਮਾੜਾ ਕਰੀ ਜਾਂਦਾ? ਕਹਿੰਦੇ ਜਦੋਂ ਔਰਤ ਰੋਂਦੀ ਹੈ ਨਾ, ਉਦੋਂ ਪੱਥਰ ਵੀ ਪਿਘਲ ਜਾਂਦਾ ਹੈ। ਫਿਰ ਤੂੰ ਕਿਉਂ ਨਹੀਂ ਪਿਘਲਿਆ? ਨਾਲੇ ਤੂੰ ਤਾਂ ਰੱਬ ਆ ਨਾ। ਹਾਂਜੀ ਮੰਮੀ, ਕਿਵੇਂ ਹੋ?
ਦੇਖ ਦੇਖ
ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ?
ਦੇਖ ਦੇਖ ਕੀ ਲੱਛਣ ਫੜੇ ਨੇ। ਕਦੇ ਰਸੋਈ 'ਚ ਵਗ ਜਾਂਦੀ ਹੈ, ਕਦੇ ਸਟੋਰ ਰੂਮ ਲੰਘ ਜਾਂਦੀ ਹੈ, ਕਦੇ ਅੰਦਰ ਵਗ ਜਾਂਦੀ ਹੈ। ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈ। ਇੰਨਾ ਟਾਈਮ ਹੋ ਗਿਆ, ਲੱਗਦਾ ਟੋਨੀ ਨੂੰ ਦੱਸਣਾ ਹੀ ਪਊ। ਲੱਗਦਾ ਮੈਨੂੰ ਕੋਈ ਸਕੀਮ ਲੜਾਉਣੀ ਹੀ ਪਊ, ਫੇਰ ਗੱਲ ਬਣੂ।
ਹਾਂਜੀ, ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਐਪ ਬਾਰੇ ਦੱਸਣਾ ਚਾਹੁੰਦਾ, ਜੋ ਕਿ ਵਧੀਆ ਤੇ ਟਰਸਟੇਬਲ ਐਪ ਆ। ਵਧੀਆ ਤੁਸੀਂ ਅਰਨਿੰਗ ਕਰ ਸਕਦੇ ਹੋ। ਤੋਂ ਇਸ ਗੇਮ ਦਾ ਲਿੰਕ ਸਾਡੇ DESCRIPTION BOX 'ਚ ਹੈ, ਉੱਥੋਂ ਤੁਸੀਂ ਲਿੰਕ ਡਾਊਨਲੋਡ ਕਰਕੇ ਆਪਣੀ ਡਿਟੇਲ ਸਾਰੀ ਭਰ ਸਕਦੇ ਹੋ। ਕਿਵੇਂ ਕਰਨਾ ਇਹ ਤੁਹਾਨੂੰ ਮੈਂ ਆਪਣੀ ਸਕਰੀਨ ਰਿਕਾਰਡਿੰਗ ਰਾਹੀਂ ਦੱਸੂਗਾ।
ਲਓ ਮਿੱਤਰੋ, ਹੁਣ ਹੋ ਚੁੱਕੇ ਹਾਂ ਜੀ ਆਪਾਂ ਗੇਮ ਵਿੱਚ ਐਂਟਰ, ਤੇ ਇੱਥੇ ਜਿਹੜਾ ਤੁਹਾਨੂੰ 46 ਰੁਪਏ ਦਾ ਬੋਨਸ ਮਿਲਿਆ ਵਾ, ਉਹਦੇ ਨਾਲ ਤੁਸੀਂ ਗੇਮ ਖੇਡ ਕੇ ਪੈਸੇ ਕਮਾ ਸਕਦੇ ਹੋ, ਜਾਂ ਫਿਰ ਇਸ ਐਪ ਵਿੱਚ ਖੁਦ ਵੀ ਮਨੀ ਐਡ ਕਰਕੇ ਤੁਸੀਂ ਬੈਲੈਂਸ ਐਡ ਕਰਕੇ ਖੇਲ ਸਕਦੇ ਹੋ। ਇਸ ਐਪ ਵਿੱਚ ਮਿਨੀਮਮ 50 ਰੇਟ ਐਡ ਕਰ ਸਕਦੇ ਆ ਤੇ ਜਿੱਤੇ ਹੋਏ ਪੈਸੇ ਨੂੰ ਵਿਡਰਾਅ ਵੀ ਕਰ ਸਕਦੇ ਆ। ਇਸ ਐਪ ਵਿੱਚ ਵਿਡਰਾਅ ਸਿਰਫ 100 ਰੁਪਏ ਤੋਂ ਸਟਾਰਟ ਆ ਤੇ ਹਰ ਇੱਕ ਮਿੰਟ 'ਚ ਨਵਾਂ ਬੰਦਾ ਵਿਡਰਾਅ ਕਰ ਰਿਹਾ ਵਾ। ਇਸ ਐਪ ਵਿੱਚ ਬਹੁਤ ਸਾਰੀਆਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ ਮਿਲ ਜਾਣਗੀਆਂ, ਜਿਨ੍ਹਾਂ ਨੂੰ ਕਿ ਤੁਸੀਂ ਈਜ਼ੀਲੀ ਗੇਮ ਖੇਡ ਕੇ ਪੈਸੇ ਕਮਾ ਸਕਦੇ ਹੋ। ਜਿਵੇਂ ਕਿ ਹੁਣ ਇੱਕ ਗੇਮ ਤੁਹਾਨੂੰ ਮੈਂ ਖੇਡ ਕੇ ਦਿਖਾਊਂਗਾ। ਲਓ ਮਿੱਤਰੋ, ਇੱਧਰ ਆਉਣ ਡਈ ਹੈ ਜੀ ਆਪਣੀ ਗੇਮ ਸਟਾਰਟ। ਇੱਧਰ ਆਪਣੀ ਗੇਮ ਸਟਾਰਟ ਹੋ ਗਈ ਆ। ਸੋ ਹੁਣ ਆਪਾਂ ਖੇਡਣਾ ਸ਼ੁਰੂ ਕਰਦੇ ਹਾਂ। ਲਓ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ ਇੱਧਰ ਕਿੰਨੀ ਆਸਾਨੀ ਨਾਲ ਹੀ ਆਪਾਂ ਨੇ ਇੱਥੇ 1000 ਰੁਪਈਆ ਜਿੱਤ ਲਿਆ ਜੀ। ਸੋ ਹੁਣ ਇੱਥੇ ਆਪਾਂ ਫਿਰ ਤੋਂ ਇੱਕ ਨਵੀਂ ਗੇਮ ਸਟਾਰਟ ਕਰਾਂਗੇ। ਹੁਣ ਵੇਖਦੇ ਆ ਵੀ ਆਪਾਂ ਜਿੱਤਦੇ ਆ ਜਾਂ ਹਾਰਦੇ ਆ। ਸੋ ਗੇਮ ਸਟਾਰਟ ਹੋ ਗਈ ਆ ਜੀ।
ਲਓ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਫਿਰ ਤੋਂ ਆਪਾਂ 2000 ਰੁਪਇਆ ਜਿੱਤ ਚੁੱਕੇ ਹਾਂ ਜੀ। ਸੋ ਤੁਸੀਂ ਵੀ ਸਾਰੇ ਜਣੇ ਜਾਓ, ਜਲਦੀ ਜਲਦੀ ਜਾ ਕੇ ਇਸ ਐਪ ਨੂੰ ਡਾਊਨਲੋਡ ਕਰੋ, ਗੇਮ ਖੇਡੋ ਤੇ ਪੈਸੇ ਕਮਾਓ।
ਨਾ ਇੰਨੀ ਲੇਟ ਆਇਆ ਘਰੇ, ਘਰ ਦੀ ਨਾ ਕਦੇ ਸੁਰਤ ਲਿਆ ਕਰ ਤੂੰ।
ਉਹ ਮਾਤਾ, ਮੈਂ ਰਸਤੇ 'ਚ ਖੜ ਗਿਆ ਸੀ। ਜਿਹੜਾ ਮੇਰੇ ਨਾਲ ਮੁੰਡਾ ਨਹੀਂ ਲੱਗਿਆ ਦੀਪ, ਉਹਦੇ ਭਰਾ ਦਾ ਵਿਆਹ ਹੋ ਕੇ ਹਟਿਆ, ਉਹ ਕਹਿੰਦਾ ਮਠਿਆਈ ਦੇ ਡੱਬੇ ਲੈ ਕੇ ਜਾਣੇ ਆ, ਤਾਂ ਕਰਕੇ ਉਹਨੂੰ ਦਵਾਉਣ ਵਗ ਗਿਆ ਸੀਗਾ ਮਠਿਆਈ।
ਤੂੰ ਨਾ ਲੋਕਾਂ ਨੂੰ ਹੀ ਮਠਿਆਈ ਦਵਾਉਂਦਾ ਰਿਹਾ ਕਰ, ਆਪਦੇ ਬਾਰੇ ਨਾ ਕਦੇ ਸੋਚੀ।
ਆਉਂਦੇ ਨਹੀਂ ਲੱਗ ਗਈ ਮਾਤਾ, ਗੱਲ ਤਾਂ ਦੱਸ ਦੇ ਵੀ ਕੀ ਗੱਲ ਹੋਈ ਐ।
ਆਹੋ, ਮੈਂ ਹੀ ਪਾਗਲ ਆਂ, ਤਾਂ ਹੀ ਤਾਂ ਤੈਨੂੰ ਬੋਲਦੀ ਬੁਰੀ ਲੱਗਦੀ ਆ। ਨਾ ਤੇਰਾ ਦਿਲ ਨਹੀਂ ਕਰਦਾ ਵੀ ਤੇਰਾ ਘਰ ਬਸੇ?
ਉਹ ਕਰਦਾ ਮਾਤਾ, ਹੁਣ ਮੇਰਾ ਦੱਸ ਇਹ 'ਚ ਕੀ ਕਸੂਰ ਐ? ਮੇਰਾ ਵੀ ਦਿਲ ਤਾਂ ਕਰਦਾ ਹੀ ਐ, ਪਰ ਹੁਣ ਕਿੰਨਾ ਚਿਰ ਤਾਂ ਹੋ ਗਿਆ ਵਿਚੋਲੇ ਨੂੰ ਕਹੇ ਨੂੰ, ਉਹਨੇ ਕੋਈ ਦੱਸ ਹੀ ਨਹੀਂ ਪਾਈ।
ਗੱਲ ਕਸੂਰ ਦੀ ਨਹੀਂ, ਸਿਆਣਪ ਤੋਂ ਕੰਮ ਲੈ। ਜਦ ਆਪਦੇ ਘਰੇ ਸਾਰਾ ਕੁਝ ਹੈ, ਫਿਰ ਆਪਾਂ ਬਾਹਰ ਕਿਉਂ ਜਾਈਏ?
ਮਤਲਬ ਮੈਂ ਸਮਝਿਆ ਨਹੀਂ, ਤੂੰ ਕੀ ਕਹਿਣਾ ਚਾਹੁੰਦੀ ਐ?
ਜੇ ਸਮਝਣ ਵਾਲਾ ਹੁੰਦਾ ਹੁਣ ਨੂੰ।
ਉਹ ਕੀ ਗੱਲ ਐ ਮਾਤਾ, ਤੂੰ ਗੱਲ ਤਾਂ ਦੱਸ ਦੇ, ਹੋਰ ਹੀ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਐ।
ਬੁਲਬੁਲ ਵੱਲ ਧਿਆਨ ਮਾਰ ਕੇ ਦੇਖ, ਘਰ ਦੀ ਗੱਲ ਘਰ 'ਚ ਹੀ ਰਹਿ ਜੂ। ਕੀ ਖਿਆਲ ਹੈ?
ਮਾਤਾ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਨਾਲੇ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ?
ਵੇ ਲੋਕਾਂ ਦਾ ਕੀ ਕਹਿਣਾ ਹੈ? ਲੋਕ ਤਾਂ ਊਈਂ ਨਹੀਂ ਕਿਸੇ ਨੂੰ ਜਰਦੇ, ਇਹਨਾਂ ਦੇ ਨਹੀਂ ਮੂੰਹ ਫੜੇ ਜਾਂਦੇ। ਨਾਲੇ ਕੌਣ ਚਾਹੁੰਦਾ ਹੈ ਵੀ ਇਹਨਾਂ ਦੇ ਘਰੇ ਖੁਸ਼ੀਆਂ ਹੋਣ, ਇਹਨਾਂ ਦਾ ਘਰ ਭਰਿਆ ਭੁਰਾ ਰਹੇ?
ਉਹ ਮਾਤਾ, ਮੈਂ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਸ਼ਰੀਕਾਂ 'ਚ ਥੂ ਥੂ ਹੋ ਜੂ।
ਵੇ ਤੂੰ ਸ਼ਰੀਕਾਂ ਦੀ ਗੱਲ ਕਰਦਾ ਹੈ? ਚਾਹੇ ਨਾ ਸਾਰਾ ਜੱਗ ਰੁੱਸ ਜੇ, ਪਰ ਆਪਾਂ ਇਹ ਕੰਮ ਕਰਕੇ ਹਟਾਂਗੇ, ਆਪਾਂ ਨੂੰ ਫਰਕ ਨਹੀਂ ਪੈਂਦਾ।
ਪਰ ਮੇਰਾ ਦਿਲ ਨਹੀਂ ਮੰਨਦਾ।
ਵੇ ਕੋਈ ਨਾ, ਸੋਚ ਲੈ, ਜਦ ਮੰਨ ਗਿਆ ਤਾਂ ਦੱਸ ਦੀ। ਮੈਨੂੰ ਪੁੱਛ ਕੇ ਦੇਖ, ਜਦ ਆਂਢ ਗੁਆਂਢ 'ਚ ਕੋਈ ਬਹੂ ਦੇਖਦੀ ਆ ਨਾ ਤੁਰਦੀ ਫਿਰਦੀ, ਮੇਰੇ ਤਾਂ ਕਾਲਜੇ 'ਚੋਂ ਰੁੱਗ ਭਰਿਆ ਜਾਂਦਾ ਹੈ।
ਚੱਲ ਤੂੰ ਐਂ ਕਰ, ਮੈਨੂੰ ਨਾ ਥੋੜਾ ਜਿਹਾ ਟਾਈਮ ਦੇ, ਤੇ ਨਾਲੇ ਬੁਲਬੁਲ ਮੰਨ ਜੂ ਇਸ ਕੰਮ ਨੂੰ?
ਵੇ ਉਹਦਾ ਕੀ ਹੈ, ਉਹ ਤਾਂ ਇੱਕ ਠੇਡੇ ਦੀ ਮਾਰ ਆ, ਉਹ ਤੂੰ ਮੇਰੇ ਤੇ ਛੱਡ ਦੇ।
ਚੱਲ ਠੀਕ ਹੈ ਫਿਰ, ਤੂੰ ਐਂ ਕਰ, ਹੁਣ ਚਾਹ ਦੀ ਘੁੱਟ ਬਣਾ ਕੇ ਲੈ ਕੇ ਆ।
ਹੁਣੇ ਲਿਆਉਣੀ ਆ ਮੈਂ।
ਬੁਲਬੁਲ।
ਆ ਗਏ ਜੀ ਤੁਸੀਂ?
ਹਾਂ, ਮੈਂ ਤਾਂ ਆ ਗਿਆ।
ਮੈਂ ਤੁਹਾਨੂੰ ਫੋਨ ਕਰੀ ਜਾਂਦੀ ਹਾਂ, ਤੁਸੀਂ ਫੋਨ ਹੀ ਨਹੀਂ ਚੱਕਿਆ ਮੇਰਾ।
ਉਹ ਯਾਰ ਫੋਨ ਕਿੱਥੋਂ ਚੱਕਦਾ, ਤੈਨੂੰ ਪਤਾ ਫੋਨ ਤਾਂ ਦੂਜੇ ਕਮਰੇ 'ਚ ਰਹਿ ਗਿਆ। ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਫੋਨ ਤਾਂ ਮੈਂ ਘਰ ਹੀ ਛੱਡਿਆ ਆ।
ਧਿਆਨ ਰੱਖਿਆ ਕਰੋ।
ਉਹ ਬਸ ਯਾਦ ਹੀ ਨਹੀਂ ਰਿਹਾ।
ਆਹ ਗੱਲਾਂ ਛੱਡੋ, ਮੈਨੂੰ ਐਂ ਦੱਸੋ ਕੀ ਬਣਿਆ ਫਿਰ?
ਉਹ ਕੰਮ ਤਾਂ ਬਣ ਗਿਆ, ਵੀਜ਼ਾ ਆ ਗਿਆ ਮੇਰਾ, ਆਹ ਦੇਖ।
ਹਾਏ ਸੱਚੀ?
ਹਾਂ।
ਰੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਵਧਾਈਆਂ ਹੋਣ ਤੁਹਾਨੂੰ।
ਸਹੀ ਗੱਲ ਆ ਯਾਰ, ਮਸਾਂ ਵੀਜ਼ਾ ਆਇਆ।
ਕਿ ਉਹ ਤਾਂ ਠੀਕ ਹੈ, ਕਿਸ ਦਿਨ ਜਾਣਾ ਫਿਰ ਤੁਸੀਂ?
ਜਾਣਾ ਤਾਂ ਆਹੀ ਹਫਤੇ ਆ, ਮੈਂ ਤਾਂ ਟਿਕਟ ਵੀ ਲੈ ਲਈ। ਹੁਣ ਕੰਮ ਆ ਨਾ ਜਿਹੜੇ ਸਾਰੇ ਭੱਜ ਨੱਠ ਕੇ ਕਰਨੇ ਪੈਣਗੇ ਆਪਾਂ ਨੂੰ।
ਚਲੋ ਕੋਈ ਨਾ, ਕੰਮ ਤਾਂ ਫੇਰ ਵੀ ਹੋ ਜਾਣਗੇ, ਵੱਡੇ ਵੀਰ ਜੀ ਬੈਠੇ ਨੇ, ਉਹ ਆਪੇ ਕੰਮ ਕਰ ਲੈਣਗੇ।
ਉਹ ਮੈਨੂੰ ਪਤਾ ਵੀ ਬਾਈ ਬੈਠਾ, ਪਰ ਜਿਹੜੇ ਕੰਮ ਮੇਰੇ ਕਰਨ ਵਾਲੇ ਆ ਉਹ ਤਾਂ ਮੈਨੂੰ ਕਰਨੇ ਪੈਣਗੇ, ਜਿਹੜੇ ਬਾਈ ਦੇ ਕਰਨ ਵਾਲੇ ਉਹ ਬਾਈ ਆਪੇ ਕਰ ਦੂਗਾ, ਮੈਨੂੰ ਪਤਾ।
ਕੋਈ ਨਾ ਜੀ, ਸਾਰਾ ਕੁਝ ਹੋ ਜਾਊਗਾ, ਤੁਸੀਂ ਬਸ ਆਪਦੀ ਤਿਆਰੀ ਕਰੋ।
ਉਹ ਤਿਆਰੀ ਤਾਂ ਮੈਂ ਕਰੀ ਜਾਂਦਾ, ਮੈਨੂੰ ਐਂ ਦੱਸ ਤੇਰਾ ਜੀ ਲੱਗ ਜੂ ਮੇਰੇ ਮਗਰੋਂ?
ਕਿੱਥੇ ਜੀ, ਜੀ ਤਾਂ ਲਾਉਣਾ ਪੈਣਾ, ਬਸ ਇੱਕ ਮਜਬੂਰੀ ਹੈ।
ਗੱਲ ਤਾਂ ਤੇਰੀ ਸਹੀ ਆ ਬੁਲਬੁਲ, ਮਜਬੂਰੀ ਨਾ ਬੰਦੇ ਦੀ ਕਮਜ਼ੋਰੀ ਬਣ ਜਾਂਦੀ ਹੈ ਜਿਹਦੇ ਅੱਗੇ ਹਾਰਨਾ ਪੈਂਦਾ।
ਹਾਂਜੀ ਇਹ ਤਾਂ ਹੈ। ਨਾਲੇ ਕਿਹੜੀ ਕੁੜੀ ਚਾਹੁੰਦੀ ਹੈ ਕਿ ਵਿਆਹ ਤੋਂ 2 ਕੁ ਮਹੀਨੇ ਬਾਅਦ ਹੀ ਉਹਦਾ ਘਰ ਵਾਲਾ ਬਾਹਰ ਚਲ ਜੇ? ਸੱਚੀ ਮੇਰਾ ਤਾਂ ਜਮਾ ਜੀ ਨਹੀਂ ਲੱਗਣਾ।
ਮੈਨੂੰ ਪਤਾ ਬੁਲਬੁਲ, ਪਰ ਮੈਂ ਮਜਬੂਰ ਹਾਂ। ਤੈਨੂੰ ਪਤਾ ਇੱਥੇ ਕਿਹੜਾ ਕੋਈ ਕੰਮ ਮਿਲਦਾ, ਜੇ ਪ੍ਰਾਈਵੇਟ ਮਿਲਦਾ ਤਾਂ 5-7 ਹਜ਼ਾਰ ਤੇ, ਉਹਦੇ ਨਾਲ ਬੁਲਬੁਲ ਗੁਜ਼ਾਰਾ ਨਹੀਂ ਹੁੰਦਾ। ਇਸੇ ਕਰਕੇ ਮੈਂ ਬਾਹਰ ਜਾਣ ਦਾ ਸੋਚਿਆ, ਜੇ ਬਾਹਰ ਜਾਊਂਗਾ ਫੇਰ ਹੀ ਆਪਣੀ ਜ਼ਿੰਦਗੀ ਬਣੂਗੀ, ਜੇ ਇੱਥੇ ਰਹਿ ਗਏ ਤਾਂ ਕੀ ਕਰ ਲਾਂਗੇ 5-7 ਹਜ਼ਾਰ ਨਾਲ।
ਇਹ ਤਾਂ ਮੈਂ ਜਾਣਦੀ ਹਾਂ ਜੀ, ਪਰ ਜੇ ਊਂ ਸੋਚਿਆ ਜਾਵੇ ਤਾਂ ਪਰਦੇਸਾਂ ਵਿੱਚ ਵੀ ਕਾਹਦੀ ਜ਼ਿੰਦਗੀ ਹੈ? ਇੱਕ ਬੰਦਾ ਉੱਥੇ ਮਰੀ ਜਾਂਦਾ ਤੇ ਦੂਜਾ ਇੱਥੇ। ਇਹ ਜਿਹੀ ਕਮਾਈਆਂ ਨੂੰ ਕੀ ਅੱਗ ਲਾਉਣਾ ਜਦੋਂ ਬੰਦਾ ਸੁਖੀ ਨਹੀਂ ਹੈਗਾ।
ਉਹ ਬੁਲਬੁਲ, ਬਸ ਇਹੀ ਜ਼ਿੰਦਗੀ ਆ, ਸਾਰੀ ਉਮਰ ਇੱਕ ਦੂਜੇ ਲਈ ਮਰੋ।
ਦੇਖਿਓ ਤੁਸੀਂ ਜਾ ਤਾਂ ਰਹੇ ਹੋ, ਕਿਤੇ ਮੈਨੂੰ ਭੁੱਲ ਨਾ ਜਾਇਓ।
ਹੋ ਲੈ ਬੁਲਬੁਲ, ਹੈ ਕਮਲੀ, ਉਹ ਮੈਂ ਤੈਨੂੰ ਭੁੱਲਣ ਥੋੜੀ ਚੱਲਿਆ ਉੱਥੇ, ਇਹ ਤਾਂ ਇੱਕ ਮਜਬੂਰ ਆ, ਕਮਾਈ ਕਰਨ ਚੱਲਿਆ, ਤੈਨੂੰ ਥੋੜੀ ਭੁੱਲਦਾ ਉੱਥੇ ਜਾ ਕੇ। ਜੇ ਮੇਰਾ ਬਸ ਚੱਲਦਾ ਨਾ ਤੈਨੂੰ ਮੈਂ ਨਾਲ ਹੀ ਲੈ ਜਾਂਦਾ, ਪਰ ਲਿਜਾ ਨਹੀਂ ਸਕਦਾ ਮੈਂ ਤੈਨੂੰ ਨਾਲ।
ਮੇਰਾ ਤਾਂ ਜਮਾ ਦਿਲ ਨਹੀਂ ਲੱਗਣਾ ਹੈਗਾ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਮੈਥੋਂ ਦੂਰ ਜਾਓ।
ਹੋਏ ਐਂ ਕਾਹਤੋਂ ਕਰਦੀ ਆਂ ਬੁਲਬੁਲ, ਜੇ ਉੱਥੇ ਜਾਊਂਗਾ ਫੇਰ ਹੀ ਕੰਮ ਧੰਦਾ ਕਰੂੰਗਾ, ਫੇਰ ਹੀ ਤੇਰੇ ਸ਼ੌਂਕ ਪੂਰੇ ਕਰੂੰਗਾ। ਐਨੀ ਤਾਂ ਆਪਣੇ ਕੋਲ ਪੈਲੀ ਵੀ ਹੈ ਨਹੀਂ ਵੀ ਘਰੇ ਬਹਿ ਕੇ ਵਿਹਲੇ ਖਾ ਸਕੀਏ ਆਪਾਂ।
ਚਲੋ ਕੋਈ ਨਾ, ਮਨ ਮਾਰ ਕੇ ਮੈਨੂੰ ਦਿਲ ਲਾਉਣਾ ਹੀ ਪੈਣਾ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਰੋਟੀ ਬਣਾ ਕੇ ਲਿਆਉਂਦੀ ਹਾਂ।
ਹਾਂ, ਰੋਟੀ ਬਣਾ ਲੈ, ਅੰਦਰ ਹੀ ਲਈ, ਬਾਹਰ ਤਾਂ ਧੁੱਪ ਵਾਲੀ ਹੈ, ਤੈਨੂੰ ਪਤਾ ਬੈਠਣ ਨਹੀਂ ਆਉਂਦਾ ਧੁੱਪੇ।
ਠੀਕ ਹੈ ਜੀ, ਨਾਲੇ ਆਹ ਪਾਸਪੋਰਟ ਸਾਂਭ ਦਿਓ।
ਇਹ ਤਾਂ ਮੈਂ ਸਾਂਭਦਾ ਨਾ, ਟੈਨਸ਼ਨ ਨਾ ਲਈ, ਠੀਕ ਆ? ਮੇਰੇ ਮਗਰੋਂ ਮੈਂ ਤੇਰੇ ਨਾਲ ਹੀ ਆ।
ਠੀਕ ਹੈ ਜੀ।
ਹਾਂ ਜਾ।
ਕਮਲੀ ਬਾਹਲੀ ਟੈਨਸ਼ਨ ਲੈਂਦੀ ਹੈ। ਸਹੀ ਗੱਲ ਆ ਯਾਰ, ਪਰਦੇਸ ਜਾਣਾ ਕਿਹੜਾ ਸੌਖਾ ਹੈ, ਮਗਰੋਂ ਕਿਹੜਾ ਘਰ ਵਾਲੀਆਂ ਦਾ ਜੀ ਲੱਗਦਾ। ਚੱਲ ਕੋਈ ਨਾ ਮਣਾ, ਮਜਬੂਰੀ ਹੈ, ਜਾਣਾ ਤਾਂ ਪਊਗਾ। ਇੱਥੇ ਕਿਹੜਾ ਕੋਈ ਕੰਮ ਧੰਦਾ, ਨਾ ਕੋਈ ਪੈਲੀ ਹੈ ਵੀ ਬੰਦਾ ਪੈਲੀ ਸਾਂਭ ਲੂ ਜਾਂ ਕੋਈ ਨੌਕਰੀ ਕਰ ਲੂ। ਜੇ ਨੌਕਰੀ ਮਿਲੂਗੀ ਤਾਂ 5-10 ਹਜ਼ਾਰ ਤੇ, ਉਹਦੇ ਨਾਲ ਕਿੱਥੇ ਬੰਦੇ ਦਾ ਗੁਜ਼ਾਰਾ ਹੁੰਦਾ। ਚੱਲ ਪਹਿਲਾਂ ਤਾਂ ਪਾਸਪੋਰਟ ਸਾਂਭਾਂ, ਇਹ ਨਾ ਕਿਤੇ ਗੁੰਮ ਹੋ ਜਾਵੇ।
ਚੱਲ ਆ ਤਾਂ ਵਧੀਆ ਹੋ ਗਿਆ ਜਿਹੜਾ ਪ੍ਰੀਤ ਦਾ ਵੀਜ਼ਾ ਆ ਗਿਆ, ਹੁਣ ਕਮਾਊ ਤੇ ਆਪਦੀ ਜ਼ਿੰਦਗੀ ਸਮਾਰੂ।
ਹਾਂਜੀ ਮੰਮੀ ਜੀ, ਪਰ ਇਹਨਾਂ ਦੇ ਜਾਣ ਮਗਰੋਂ ਨਾ ਮੇਰਾ ਜਮਾ ਜੀ ਨਹੀਂ ਲੱਗਣਾ, ਮੈਂ ਤਾਂ ਜਮਾ ਹੀ ਇਕੱਲੀ ਹੋ ਜੂ।
ਲੈ, ਤੇਰਾ ਜੀ ਕਿਉਂ ਨਹੀਂ ਲੱਗਣਾ? ਅਸੀਂ ਹੈਗੇ ਤਾਂ ਹੈਗੇ ਆ, ਸਾਡੀ ਤੂੰ ਐ, ਅਸੀਂ ਤੇਰੇ ਆ। ਇਹੋ ਜਿਹੀ ਕਿਹੜੀ ਤੈਂ ਗੱਲ ਕਰਤੀ ਵੀ ਜੀ ਨਹੀਂ ਲੱਗਣਾ ਹੈ?
ਉਹ ਗੱਲ ਤਾਂ ਠੀਕ ਹੈ ਮੰਮੀ ਜੀ, ਪਰ ਜੀਵਨ ਸਾਥੀ ਬਿਨਾਂ ਇਕੱਲਾਪਨ ਤਾਂ ਮਹਿਸੂਸ ਹੁੰਦਾ ਹੀ ਹੈ।
ਕਮਾਈਆਂ ਤਾਂ ਪੁੱਤ ਬੁਲਬੁਲ ਐਂ ਹੁੰਦੀਆਂ ਨੇ ਫਿਰ। ਇਹਨੇ ਕਿਹੜਾ ਇਕੱਲੇ ਨੇ ਜਾਣਾ, ਹੋਰ ਲੱਖਾਂ ਮੁੰਡੇ ਬਥੇਰੇ ਗਏ ਹੋਏ ਨੇ।
ਗਏ ਹੋਣੇ ਮੰਮੀ, ਮੈਂ ਤਾਂ ਉਹ ਗੱਲ ਦੱਸ ਰਹੀ ਹਾਂ, ਹਰ ਕਿਸੇ ਦੀ ਕੋਈ ਨਾ ਕੋਈ ਮਜਬੂਰੀ ਰਹੀ ਹੋਣੀ, ਕੋਈ ਸ਼ੌਂਕ ਨੂੰ ਤਾਂ ਨਹੀਂ ਜਾਂਦਾ।
ਪੁੱਤ ਬੁਲਬੁਲ, ਇੱਧਰਲਾ ਪੈਸਾ ਉਧਰਲੇ ਪੈਸੇ ਨਾਲ ਨਹੀਂ ਰਲਦਾ। ਆ ਤੇਰੇ ਬਾਈ ਕਣੀਏ ਦੇਖ ਲੈ, ਸਾਰਾ ਦਿਨ ਖਪੀ ਜਾਂਦਾ, ਲਟੋ ਤਿੰਗ ਹੋਇਆ ਹੀ ਰਹਿੰਦਾ, ਫਿਰ ਵੀ ਤੇਰੇ ਸਾਹਮਣੇ ਬਚਦਾ ਕੁਛ? ਕੁਛ ਨਹੀਂ ਬਚਦਾ ਪੁੱਤ ਇੱਧਰ।
ਹਾਂਜੀ ਮੰਮੀ ਜੀ, ਚਲੋ ਕੋਈ ਨਾ, ਟਾਈਮ ਤਾਂ ਕੱਢਣਾ ਹੀ ਪੈਣਾ।
ਤੂੰ ਉਹੀ ਨਾ ਟੈਨਸ਼ਨ ਲੈ, ਤੈਨੂੰ ਮੈਂ ਲੈ ਕੇ ਆਈ ਆਂ, ਅੱਡ ਥੋੜੀ ਆਂ ਤੂੰ ਸਾਡੇ ਤੋਂ, ਤੈਨੂੰ ਧੀ ਬਣਾ ਕੇ ਰੱਖੂੰ ਪੁੱਤ।
ਹਾਂਜੀ ਮੰਮੀ ਜੀ, ਮੈਂ ਕਦੋਂ ਕਿਹਾ ਵੀ ਤੁਸੀਂ ਬੇਗਾਨੇ ਹੋ?
ਸੱਸ ਨੂੰਹਾਂ ਦੀ ਊਂ ਤਾਂ ਘੱਟ ਹੀ ਬਣਦੀ ਹੁੰਦੀ ਐ, ਪਰ ਤੂੰ ਮੇਰੇ ਬਾਰੇ ਇਹ ਨਾ ਸੋਚੀ ਵੀ ਪ੍ਰੀਤ ਦੇ ਜਾਣ ਮਗਰੋਂ ਮੈਂ ਬਦਲ ਜੂ।
ਨਹੀਂ ਨਹੀਂ ਮੰਮੀ, ਮੈਂ ਐਵੇਂ ਕਿਉਂ ਸੋਚਣਾ? ਜੇ ਮੈਂ ਤੁਹਾਡੇ ਨਾਲ ਆਪ ਠੀਕ ਰਵਾਂਗੀ, ਤੁਸੀਂ ਤਾਂ ਆਪੇ ਵਧੀਆ ਰਹਿਣਾ ਮੇਰੇ ਨਾਲ।
ਹਾਂ, ਇਹ ਤਾਂ ਹੈ ਪੁੱਤ। ਚੱਲ ਤੂੰ ਐਂ ਕਰ, ਰੋਟੀ ਟੁੱਕ ਕਰ ਲੈ ਤੂੰ, ਤੇ ਮੈਂ ਨਾ ਮਸ਼ੀਨ ਚੋਂ ਕੱਪੜੇ ਕੱਢ ਦਿੰਨੀ ਆ, ਨਹੀਂ ਫਿਰ ਜ਼ਿਆਦੇ ਕਵੇਲਾ ਹੋ ਜਾਊਗਾ।
ਹਾਂਜੀ ਮੰਮੀ ਜੀ, ਮੈਂ ਨਾ ਮਾੜਾ ਜਿਹਾ ਝਾੜੂ ਕੱਢ ਲਾਂ, ਫਿਰ ਰੋਟੀ ਬਣਾਉਣੀ ਆ।
ਚੱਲ ਠੀਕ ਹੈ ਪੁੱਤ, ਕਰ ਲੈ ਕਰ ਲੈ ਕੰਮ, ਮੈਂ ਵੀ ਕਰਦੀ ਆ।
ਮੇਰਾ ਤਾਂ ਦਿਲ ਬਹੁਤ ਘਬਰਾਈ ਜਾਂਦਾ। ਇਹ ਜਾ ਤਾਂ ਰਹੇ ਨੇ, ਜੇ ਉੱਥੇ ਜਾ ਕੇ ਕੋਈ ਗੱਲਬਾਤ ਹੋ ਗਈ, ਜੇ ਇਹਨਾਂ ਨੂੰ ਕੁਝ ਹੋ ਗਿਆ, ਜਾਂ ਫਿਰ ਇਹਨਾਂ ਨੇ ਉੱਥੇ ਕਿਸੇ ਹੋਰ ਕੁੜੀ ਨਾਲ ਗੱਲਬਾਤ ਕਰ ਲਈ, ਵਿਆਹ ਕਰਵਾ ਲਿਆ, ਫਿਰ ਮੇਰਾ ਕੀ ਬਣੂਗਾ? ਮੈਂ ਤਾਂ ਮਰ ਜੂੰਗੀ, ਮੈਂ ਨਹੀਂ ਇਹਨਾਂ ਬਿਨਾਂ ਰਹਿ ਸਕਦੀ।
ਉਹ ਕੀ ਗੱਲ ਬੁਲਬੁਲ, ਤੂੰ ਰੋਈ ਕਾਹਤੋਂ ਜਾਨੀ ਆ?
ਬਸ ਜੀ, ਤੁਸੀਂ ਅੱਜ ਜਾਣਾ ਨਾ, ਮੇਰਾ ਦਿਲ ਬਹੁਤ ਘਬਰਾਈ ਜਾਂਦਾ।
ਉਹ ਲੈ ਓਏ, ਅੱਜ ਥੋੜੀ ਜਾਣਾ, ਕੱਲ ਨੂੰ ਜਾਣਾ ਮੈਂ ਸਵੇਰੇ। ਨਾਲੇ ਮੈਂ ਕਿਹੜਾ ਉੱਥੇ ਪੱਕੇ ਤੌਰ ਤੇ ਜਾ ਰਿਹਾ, 2 ਸਾਲਾਂ ਦੀ ਗੱਲ ਆ, 2 ਸਾਲ ਤਾਂ ਉਂਗਲੀਆਂ ਤੇ ਗਿਣਦੇ ਲੰਘ ਜਾਂਦੇ ਆ। ਕਿਉਂ ਰੋਨੀ ਆ ਤੂੰ ਐਵੇਂ? ਆਪਣੇ ਦੋਨਾਂ ਖਾਤਰ ਹੀ ਜਾਣਾ।
ਦੱਸ ਰਹੇ ਹੋ ਜਾਂ ਫਿਰ ਤਸੱਲੀ ਦੇ ਰਹੇ ਹੋ? ਮੈਨੂੰ ਝੂਠੀ ਤਸੱਲੀ ਦੀ ਲੋੜ ਨਹੀਂ ਹੈਗੀ। ਮੈਨੂੰ ਪਤਾ ਨਾ ਮੇਰੇ ਤੇ ਕੀ ਬੀਤੀ ਜਾਂਦੀ ਹੈ। ਤੁਸੀਂ ਤਾਂ ਬਹੁਤ ਖੁਸ਼ ਹੋ ਕਿ ਹਾਂ ਮੈਂ ਬਾਹਰ ਚੱਲਿਆ, ਮਾੜਾ ਮੋਟਾ ਮੇਰੇ ਬਾਰੇ ਵੀ ਸੋਚੋ।
ਝੂਠੀ ਨਹੀਂ ਬੁਲਬੁਲ, ਰਹਿਣਾ ਤਾਂ ਪੈਣਾ ਹੀ ਆ ਯਾਰ। ਮੈਂ ਕਿਹੜਾ ਉੱਥੇ ਚਾਅ ਨੂੰ ਜਾਣਾ, ਆਪਣੇ ਖਾਤਰ ਹੀ ਜਾਣਾ, ਦੋਨਾਂ ਖਾਤਰ ਵੀ ਵਧੀਆ ਸੌਖੇ ਰਹਾਂਗੇ।
ਉਹ ਤਾਂ ਪਤਾ ਹੈ ਜੀ ਤੁਸੀਂ ਮਜਬੂਰੀ ਕਰਕੇ ਚੱਲੇ ਹੋ, ਪਰ ਇਹ ਦਿਲ ਚੰਦਰੇ ਦਾ ਮੈਂ ਕੀ ਕਰਾਂ? ਤੁਹਾਡੇ ਤੋਂ ਦੂਰ ਰਹਿਣਾ ਕਦੇ ਸਿੱਖਿਆ ਹੀ ਨਹੀਂ।
ਉਹ ਕੋਈ ਨਾ ਬੁਲਬੁਲ, ਤੂੰ ਰੋਈ ਕਾਹਤੋਂ ਜਾਨੀ ਆ? ਥੋੜੇ ਟਾਈਮ ਦੀ ਤਾਂ ਗੱਲ ਆ, ਮੈਂ ਕਿਹੜਾ ਉੱਥੇ ਸਦਾ ਲਈ ਰਹਿਣ ਚੱਲਿਆ। ਜੇ ਤੂੰ ਐਂ ਕਰੀ ਜਾਏਂਗੀ ਤਾਂ ਮੈਂ ਕਿਵੇਂ ਜਾਊਂਗਾ ਫਿਰ ਉੱਥੇ?
ਕਹਿੰਦੇ ਹੁੰਦੇ ਆ ਹਮਸਫਰ ਇੱਕ ਦੂਜੇ ਦਾ ਪਰਛਾਵਾਂ ਹੁੰਦਾ, ਪਰ ਮੇਰਾ ਪਰਛਾਵਾਂ ਤਾਂ ਮੇਰੇ ਤੋਂ ਬਹੁਤ ਦੂਰ ਚੱਲਿਆ।
ਕਮਲੀ ਨਾ ਹੋਵੇ, ਉਹ ਮੈਂ ਕਿਤੇ ਹਮੇਸ਼ਾ ਲਈ ਦੂਰ ਚੱਲਿਆ? ਐਂ ਕਾਹਤੋਂ ਕਰੀ ਜਾਨੀ ਆ ਬੁਲਬੁਲ ਤੂੰ?
ਮੇਰਾ ਦਿਲ ਬਹੁਤ ਘਬਰਾਈ ਜਾਂਦਾ, ਤੁਸੀਂ ਨਾ ਜਾਓ ਪਲੀਜ਼। ਆਪਾਂ ਰੁੱਖੀ ਮਿੱਸੀ ਇੱਥੇ ਹੀ ਖਾ ਲਾਂਗੇ, ਮੈਂ ਵੀ ਕੰਮ ਕਰਨ ਲੱਗ ਜਾਂਗੀ, ਫਿਰ ਆਪਣਾ ਗੁਜ਼ਾਰਾ ਬਹੁਤ ਵਧੀਆ ਹੋਊਗਾ।
ਕਮਲੀ ਨਾ ਹੋਵੇ ਤੂੰ ਵੀ ਨਾ ਬੁਲਬੁਲ ਬਸ। ਉਹ ਮੈਂ ਕਿਹੜਾ ਉੱਥੇ ਸਦਾ ਲਈ ਚੱਲਿਆ, ਕਮਾਈ ਕਰਨ ਚੱਲਿਆ ਆਪਣੇ ਖਾਤਰ। ਨਾਲੇ ਯਾਰ ਤੂੰ ਕੰਮ ਇੱਥੇ ਕੀ ਕਰੇਂਗੀ? ਤੈਨੂੰ ਥੋੜੀ ਕੰਮ ਤੇ ਲਾਉਂਗਾ ਮੈਂ, ਮੁੜ ਆਊਂਗਾ ਮੈਂ 2 ਸਾਲਾਂ ਨੂੰ, ਐਡੀ ਕੀ ਗੱਲ ਆ।
2 ਸਾਲ ਤੁਸੀਂ ਤਾਂ ਬੜਾ ਸੌਖਾ ਕਹਿ ਤਾ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਮੈਂ ਤੁਹਾਡੇ ਤੋਂ 2 ਘੰਟੇ ਵੀ ਦੂਰ ਨਹੀਂ ਰਹਿ ਸਕਦੀ। ਕੁੜੀਆਂ ਦੇ ਦਿਲ ਬਹੁਤ ਨਾਜ਼ੁਕ ਹੁੰਦੇ ਨੇ, ਮਾੜੀ ਜਿਹੀ ਠੋਕਰ ਵੀ ਨਹੀਂ ਸਹਿ ਸਕਦੀਆਂ।
ਉਹ ਬੁਲਬੁਲ, ਠੋਕਰ ਕੌਣ ਮਾਰਦਾ ਯਾਰ, ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਨੀ ਆ।
ਅਨਮੋਲ, ਮੇਰਾ ਦਿਲ ਬਹੁਤ ਨਾਜ਼ੁਕ ਹੈ, ਜਿਹਦੇ ਨਾਲ ਪਿਆਰ ਪੈ ਜਾਂਦਾ ਬਸ ਉਹਦੇ ਤੋਂ ਫਿਰ ਦੂਰੀ ਨਹੀਂ ਸਹਿ ਸਕਦਾ।
ਉਹ ਮੈਂ ਕਿਹੜਾ ਤੇਰੇ ਤੋਂ ਦੂਰ ਜਾਨਾ, ਤੇਰੇ ਦਿਲ 'ਚ ਹੀ ਆ। ਨਾਲੇ ਅੱਜ ਕੱਲ੍ਹ ਕੌਣ ਦੂਰ ਰਹਿੰਦਾ? ਕੋਈ ਨਾ, ਤੂੰ ਵੀਡੀਓ ਕਾਲ ਤੇ ਮੇਰੇ ਨਾਲ ਸਾਰਾ ਦਿਨ ਗੱਲ ਕਰ ਲਿਆ ਕਰੀ। ਕੋਈ ਨਾ, ਕੰਮ ਤੇ ਵੀ ਤੇਰੇ ਨਾਲ ਗੱਲ ਕਰ ਲਿਆ ਕਰੂੰਗਾ ਮੈਂ।
ਠੀਕ ਹੈ ਜੀ, ਮੇਰਾ ਕੀ ਹੈ, ਮੈਂ ਔਖੇ ਸੌਖੇ ਦਿਨ ਕੱਟ ਲਾਂਗੀ।
ਉਹ ਬੁਲਬੁਲ, ਐਂ ਕਾਹਤੋਂ ਕਰਦੀ ਆ ਯਾਰ ਤੂੰ? ਤੈਨੂੰ ਪਤਾ ਨਾ ਵੀ ਹੁਣ ਬਾਹਰ ਜਾਣਾ ਇੱਕ ਮਜਬੂਰੀ ਹੈ। ਮੈਂ ਤੈਨੂੰ ਵਿਆਹ ਤੋਂ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਇੱਥੇ ਨਹੀਂ ਰਹਿ ਸਕਦਾ, ਤੇਰੇ ਕਰਕੇ ਹੀ ਸਾਰਾ ਕੁਝ ਹੋਇਆ। ਤੂੰ ਕਿਹਾ ਸੀ ਫੇਰ ਹੀ ਮੈਂ ਆਪਦਾ ਵੀਜ਼ਾ ਲਵਾਇਆ, ਹੁਣ ਤੂੰ ਐਂ ਕਰੀ ਜਾਨੀ ਆ।
ਠੀਕ ਹੈ ਜੀ, ਤੁਸੀਂ ਆਪਣੀ ਤਿਆਰੀ ਕਰੋ, ਪਰ ਗੱਲ ਯਾਦ ਰੱਖਿਓ, ਉੱਥੇ ਜਾ ਕੇ ਕੋਈ ਕੁੜੀ ਨਾ ਪਸੰਦ ਕਰ ਲਿਓ, ਹੋਰ ਪਤਾ ਲੱਗੇ ਵੀ ਇੱਧਰੋਂ ਤਾਂ ਵਿਆਹ ਹੀ ਹੋ ਗਿਆ।
ਉਹ ਲੈ, ਉਹ ਨਹੀਂ, ਪਾਗਲ ਥੋੜੀ ਆ ਯਾਰ ਮੈਂ, ਮੇਰਾ ਵਿਆਹ ਹੋਇਆ ਪਿਆ, ਮੈਂ ਉੱਥੇ ਜਾ ਕੇ ਦੂਜਾ ਵਿਆਹ ਕਿਉਂ ਕਰਵਾਉਂਗਾ? ਸਗੋਂ ਦੀ ਮੈਂ ਤਾਂ ਉੱਥੇ ਤੈਨੂੰ ਸੱਦੂੰਗਾ, ਆਪਾਂ ਦੋਨੇ ਜਾਣੇ ਵਧੀਆ ਨਜ਼ਾਰੇ ਲਿਆ ਕਰਾਂਗੇ। ਉਦੋਂ ਬਾਅਦ ਬੇਬੇ ਨੂੰ ਸੱਦ ਲਾਂਗੇ, ਵੱਡੇ ਬਾਈ ਨੂੰ ਸੱਦ ਲਾਂਗੇ, ਇਹਨਾਂ ਤੋਂ ਵੀ ਇੱਥੇ ਕੀ ਕਰਾਉਣਾ।
ਹਾਂ, ਕਹਿੰਦੇ ਹੀ ਹੁੰਦੇ ਨੇ, ਬਾਅਦ ਚੋਂ ਪਤਾ ਲੱਗਦਾ।
ਹਾਂ,
ਮੈਨੂੰ ਪਤਾ ਨਾ ਅੱਜ ਕੱਲ੍ਹ ਦੀ ਕੀ ਖਬਰਾਂ ਆਉਂਦੀਆਂ ਨੇ।
ਉਹ ਨਹੀਂ ਬੁਲਬੁਲ, ਮੈਂ ਉਹਨਾਂ ਮੁੰਡਿਆਂ ਚੋਂ ਨਹੀਂ ਹੈਗਾ ਵੀ ਉੱਧਰ ਜਾ ਕੇ ਮੁੱਕਰ ਜੂੰਗਾ।
ਪਰ ਗੱਲ ਯਾਦ ਰੱਖਿਓ, ਜੇ ਇਹੋ ਜਿਹਾ ਕੁਛ ਹੋਇਆ ਨਾ, ਮੈਂ ਸੱਚੀਓ ਮਰ ਜਾਣਾ।
ਉਹ ਨਹੀਂ ਯਾਰ, ਐਂ ਨਾ ਬੋਲਿਆ ਕਰ, ਮੇਰੀ ਗੱਲ ਸੁਣ, ਮੈਂ ਕਿਹੜਾ ਤੇਥੋਂ ਪੈਸੇ ਲਵਾਏ ਵੀ ਮੈਂ ਉੱਧਰ ਜਾ ਕੇ ਮੁੱਕਰ ਜੂੰਗਾ? ਉਹ ਕੁੜੀਆਂ ਤਾਂ ਮੁੱਕਰ ਜਾਂਦੀਆਂ ਪੈਸੇ ਲਵਾ ਕੇ ਉੱਧਰ ਜਾ ਕੇ।
ਹੂੰ ਹੂੰ।
ਤੈਨੂੰ ਪਤਾ ਹੀ ਆ ਬੁਲਬੁਲ, ਮੁੰਡੇ ਵਾਲਿਆਂ ਤੋਂ 20-20 25-25 ਲੱਖ ਰੁਪਈਆ ਕੁੜੀ ਵਾਲੇ ਲਵਾ ਲੈਂਦੇ ਆ, ਮੁੜ ਕੇ ਉੱਧਰ ਜਾ ਕੇ ਕੁੜੀ ਮੁੱਕਰ ਜਾਂਦੀ ਆ। ਮੁੜ ਕੇ ਕੁੜੀ ਵਾਲਿਆਂ ਦੇ ਘਰ ਦੇ ਵੀ ਨਹੀਂ ਗੱਲ ਸੁਣਦੇ। ਮਸਾਂ ਅਗਲਾ ਕਿੱਲਾ ਵੇਚਦਾ ਖਣੀ 2 ਕਿੱਲੇ ਵੇਚਦਾ, ਮਸਾਂ ਆਪਦੀ ਨੂੰਹ ਨੂੰ ਅਗਲਾ ਕੈਨੇਡਾ ਤੋਰਦਾ, ਉੱਥੇ ਜਾ ਕੇ ਮੁੱਕਰ ਜਾਂਦੀਆਂ। ਐਂ ਥੋੜੀ ਕਰਨਾ ਚਾਹੀਦਾ ਯਾਰ।
ਉਹ ਗੱਲ ਤਾਂ ਠੀਕ ਹੈ ਜੀ, ਐਵੇਂ ਤਾਂ ਨਹੀਂ ਕਰਨਾ ਚਾਹੀਦਾ, ਪਰ ਇੱਕ ਗੱਲ ਦੱਸਦਾ ਤੁਹਾਨੂੰ, ਪੰਜੋਂ ਉਂਗਲੀਆਂ ਨਾ ਇੱਕੋ ਬਰਾਬਰ ਨਹੀਂ ਹੁੰਦੀਆਂ। ਮੈਨੂੰ ਹੋਰਾਂ ਦਾ ਤਾਂ ਪਤਾ ਨਹੀਂ, ਤੁਸੀਂ ਨਾ ਐਵੇਂ ਕਰ ਜਿਓ।
ਉਹ ਨਹੀਂ ਬੁਲਬੁਲ, ਉਹ ਮੈਂ ਐਂ ਥੋੜੀ ਕਰੂੰਗਾ ਹੁਣ ਉੱਧਰ ਜਾ ਕੇ ਮੁੱਕਰੂੰਗਾ ਥੋੜੀ। ਕੋਈ ਨਾ, ਹੁਣ ਤੂੰ ਆਹ ਗੱਲਾਂ ਦੀ ਟੈਨਸ਼ਨ ਛੱਡ ਦੇ, ਤੈਨੂੰ ਮੈਂ ਜਲਦੀ ਉੱਥੇ ਬੁਲਾ ਲੂੰਗਾ। ਤੂੰ ਐਂ ਕਰ, ਮਾੜਾ ਮੋਟਾ ਜਿਹੜਾ ਸਮਾਨ ਸੱਲਾ ਪਾਉਣ ਵਾਲਾ ਨਾ, ਉਹ ਪਾ ਲਈਏ ਆਪਾਂ।
ਠੀਕ ਹੈ ਜੀ।
ਤੇ ਬਾਈ ਗਿਆ ਹੋਇਆ, ਉਹਨੂੰ ਕਿਹਾ ਸੀਗਾ, ਮੈਂ ਕਿਹਾ ਮੇਰੇ ਰੁਮਾਲ ਰਹਿ ਗਏ ਸੀ, ਰੁਮਾਲ ਮੈਂ ਲਿਆਉਣੀ ਭੁੱਲ ਗਿਆ।
ਓਹੋ, ਰੁਮਾਲ ਤਾਂ ਮੈਂ ਲਿਆ ਕੇ ਰੱਖੇ ਹੋਏ ਨੇ, ਤੁਸੀਂ ਮੈਨੂੰ ਪੁੱਛ ਲੈਂਦੇ।
ਹੋਰ ਉਹ ਮੈਂ ਫਿਰ ਬਾਈ ਨੂੰ ਭੇਜਤਾ, ਮੈਂ ਕਿਹਾ ਯਾਰ ਤੂੰ ਰੁਮਾਲ ਲਿਆ, 8-10 ਰੁਮਾਲ ਜੇ ਮੰਗਾ ਲਏ, ਉਹ ਵੀ ਲੈ ਜਾਊਂਗਾ। ਤੈਨੂੰ ਪਤਾ ਰੁਮਾਲ ਦੀ ਤਾਂ ਲੋੜ ਹੀ ਰਹਿੰਦੀ ਹੈ, ਲਿਬੜ ਜਾਂਦੇ ਹੈਗੇ।
ਹੂੰ, ਚਲੋ ਆ ਜਾਓ।
ਚਲ ਆ ਜਾ, ਕਰੀਏ ਤਿਆਰੀ। ਮੰਮੀ, ਤੁਸੀਂ ਹੁਣ ਖਿਆਲ ਰੱਖਿਓ ਬੁਲਬੁਲ ਦਾ, ਤੁਹਾਡੇ ਆਸਰੇ ਛੱਡ ਕੇ ਜਾਣਾ ਇੱਥੇ ਮੈਂ।
ਕੋਈ ਨਾ ਪ੍ਰੀਤ, ਤੂੰ ਜਮਾ ਟੈਨਸ਼ਨ ਨਾ ਲੈ, ਨਾਲੇ ਹੁਣ ਕਿਹੜਾ ਕੋਈ ਫਰਕ ਹੈ। ਪਰ ਫਿਰ ਵੀ ਮੈਂ ਤੈਨੂੰ ਦੱਸ ਦਿੰਨੀ ਆ, ਮੈਂ ਉਹਨੂੰ ਆਪਦੀ ਧੀ ਬਣਾ ਕੇ ਰੱਖੂੰਗੀ।
ਉਹ ਕੋਈ ਨਾ ਛੋਟੇ ਭਰਾ, ਤੂੰ ਫਿਕਰ ਨਾ ਕਰ, ਤੇਰਾ ਭਰਾ ਮੈਂ, ਬਗਾਨੇ ਥੋੜੀ ਐ।
ਉਹ ਤੁਹਾਡੇ ਭਰੋਸੇ ਤਾਂ ਛੱਡ ਕੇ ਚੱਲਿਆ ਬਾਈ, ਜੇ ਬਗਾਨਾ ਸਮਝਦਾ ਹੁੰਦਾ ਫਿਰ ਮੈਨੂੰ ਜਾਣ ਦੀ ਕੀ ਲੋੜ ਸੀ।
ਉਹ ਛੋਟੇ ਭਾਈ, ਉੱਥੇ ਜਾ ਕੇ ਨਾ ਧਿਆਨ ਨਾਲ ਕੰਮ ਕਰੀ, ਮਨ ਲਾ ਕੇ। ਤੇਰਾ ਭਰਾ ਹੈਗਾ ਇੱਥੇ ਪਿੱਛੇ, ਪਿੱਛੇ ਦੀ ਪਰਵਾਹ ਨਾ ਕਰੀ।
ਬੁਲਬੁਲ ਦੀ ਤਾਂ ਤੂੰ ਜਮਾ ਫਿਕਰ ਨਾ ਕਰੀ ਪੁੱਤ, 10-20 ਦਿਨਾਂ ਬਾਅਦ ਇਹਦਾ ਪੇਕੇ ਗੇੜਾ ਕਢਾ ਲਿਆ ਕਰਾਂਗੇ, ਐਨੇ ਚ ਜਵਾਕੜੀ ਦਾ ਜੀ ਲੱਗ ਜਾ ਕਰੂਗਾ।
ਹਾਂਜੀ ਬੇਬੇ, ਇਹ ਵੀ ਗੱਲ ਤੁਹਾਡੀ ਸਹੀ ਹੈ, ਉਹ ਵੀ ਉਹੀ ਉਦਾਸ ਹੋ ਕੇ ਬਹਿ ਜਾਂਦੀ ਹੈ। ਤੁਸੀਂ ਉਹਨੂੰ ਪੇਕੇ ਗੇੜਾ ਕਢਾ ਲਿਆਇਓ, ਸਹੀ ਗੱਲ ਕਰਦੇ ਹੋ ਤੁਸੀਂ।
ਉਹ ਕਿਉਂ ਟੈਨਸ਼ਨ ਲੈਣਾ ਅਨਮੋਲ ਬਾਈ, ਤੂੰ ਉੱਥੇ ਜਾ ਕੇ ਨਾ ਬਸ ਕੰਮ ਤੇ ਧਿਆਨ ਦੇਈ।
ਬਾਈ ਤੈਨੂੰ ਮੈਂ ਐਂ ਕਹਿੰਦਾ ਸੀ, ਆ ਜਿਹੜੇ 1-2 ਕਿੱਲੇ ਹੈਗੇ ਨਾ ਆਪਣੇ ਕੋਲ, ਇਹਨੂੰ ਠੇਕੇ ਤੇ ਚੜਾ ਦੀ, ਨੌਕਰੀ ਕਰੇਗਾ ਕਿ ਜ਼ਮੀਨ ਸਾਂਭੇਗਾ?
ਉਹ ਚੱਲ ਕੋਈ ਨਾ, ਦੇਖ ਲੈਂਦੇ ਆ ਛੋਟੇ ਭਾਈ, ਪਹਿਲਾਂ ਤਾਂ ਤੂੰ ਵਧੀਆ ਨਾਲ ਕਰਾ ਦਿੰਦਾ ਸੀ, ਹੁਣ ਸਾਨੂੰ ਵੀ ਔਖਾ ਹੋ ਜਾਊਗਾ।
ਬਾਈ ਮਜਬੂਰੀ ਕਰਕੇ ਚੱਲਿਆ, ਨਹੀਂ ਆਪਦੇ ਪਿੰਡ ਦੀ ਮਿੱਟੀ ਛੱਡ ਕੇ ਕਿੱਥੇ ਜਾਇਆ ਜਾਂਦਾ।
ਗੱਲ ਤਾਂ ਤੇਰੀ ਸਹੀ ਆ ਬਾਈ ਅਨਮੋਲ, ਜੋ ਵੀ ਬਣਾਇਆ ਨਾ ਆਪਾਂ, ਇਹ ਕਿੱਲੇ ਦੋ ਕਿੱਲਿਆਂ 'ਚ ਹੀ ਬਣਾਇਆ ਸਾਰਾ ਕੁਝ। ਜੇ ਇਹ ਵੀ ਨਾ ਹੁੰਦੀ ਤਾਂ ਕੀ ਕਰਦੇ?
ਉਹ ਤਾਂ ਹੈ ਬਾਈ, ਪਹਿਲਾਂ ਤੁਸੀਂ ਇਸ ਪੈਲੀ ਤੇ ਪੜ੍ਹਾਈ ਕੀਤੀ, ਫਿਰ ਮੈਂ ਪੜ੍ਹਿਆ, ਵਧੀਆ ਸੀ, ਆਪਣੇ ਕੋਲ ਕਿੱਲੇ ਦੋ ਕਿੱਲੇ ਹੈਗੇ ਤਾਂ ਹੈ।
ਬਾਈ ਸਿਆਣਿਆਂ ਨੇ ਸਹੀ ਕਿਹਾ ਹੈ, ਜੇ ਦੋ ਮਣ ਦਾਣੇ ਉਗਾਉਣ ਜੋਗੀ ਪੈਲੀ ਹੈਗੀ ਹੈ ਨਾ ਆਪਣੇ ਕੋਲੇ, ਤਾਂ ਸਿਆਣਪ ਨਾਲ ਬੰਦਾ ਨਾ ਟੱਬਰ ਪਾਲ ਸਕਦਾ ਹੈ।
ਹਾਂ ਬਾਈ, ਸਹੀ ਕਹਿੰਦੇ ਆ ਸਿਆਣੇ, ਬਾਪੂ ਨੇ ਆਪਾਂ ਨੂੰ ਜਿਵੇਂ ਮਰਜ਼ੀ ਪਾਲਿਆ, ਪਰ ਇਸ ਪੈਲੀ ਦੇ ਸਿਰ ਤੇ ਹੀ ਪਾਲਿਆ ਨਾ, ਆਪਾਂ ਵਧੀਆ ਆਪਦੇ ਕੰਮ ਕਾਰ ਸੈੱਟ ਕਰ ਲਏ।
ਚੱਲ ਬਾਈ, ਹੁਣ ਤੂੰ ਵੀ ਵਧੀਆ ਬਾਹਰ ਚਲਿਆ ਜਾਏਗਾ ਤੇ ਤੇਰਾ ਵੀ ਕੁਝ ਬਣ ਜੂ ਉੱਥੇ ਜਾ ਕੇ, ਨਾਲੇ ਅਸੀਂ ਵੀ ਉੱਡਣ ਜੋਗੇ ਹੋ ਜਾਂਗੇ।
ਹਾਂ ਪੁੱਤ, ਭਰਾ ਹੀ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ, ਜੇ ਵੱਡਾ ਨਹੀਂ ਕਰੂ ਤਾਂ ਛੋਟਾ ਤਾਂ ਕਰੂ ਹੀ।
ਸਹੀ ਕਹਿੰਨੀ ਆ ਬੇਬੇ ਤੂੰ, ਮੇਰੇ ਵਾਸਤੇ ਬਾਈ ਨੇ ਬਹੁਤ ਕੁਝ ਕਰਿਆ, ਹੁਣ ਮੈਂ ਪਿੱਛੇ ਨਹੀਂ ਹਟਦਾ ਬਾਈ ਖਾਤਰ।
ਉਹ ਕੋਈ ਨਾ ਅਨਮੋਲ, ਇਹ ਤਾਂ ਵੱਡੇ ਭਰਾ ਦਾ ਫਰਜ਼ ਹੀ ਹੁੰਦਾ ਹੈ। ਨਾਲੇ ਉੱਥੇ ਜਾ ਕੇ ਨਾ ਦੱਸਦਾ ਰਹੀਂ, ਮੈਨੂੰ ਫੋਨ ਕਰਦਾ ਰਹੀਂ ਵੀ ਜੇ ਪੈਸੇ ਟਕੇ ਦੀ ਲੋੜ ਹੋਈ।
ਠੀਕ ਹੈ ਬਾਈ, ਐਂ ਤਾਂ ਮੈਂ ਬੁਲਬੁਲ ਦੇ ਭਰਾ ਨੂੰ ਵੀ ਕਿਹਾ ਹੋਇਆ, ਉਹ ਕਹਿੰਦਾ ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰਦੀ, ਝੱਟ ਹਾਜ਼ਰ ਕਰ ਦੂੰ ਤੇਰੇ ਵਾਸਤੇ।
ਨਾਲੇ ਬਾਈ ਆਪਦੇ ਸਹੁਰਿਆਂ ਨੂੰ ਨਾ ਇੰਨਾ ਤੰਗ ਨਹੀਂ ਕਰੀਦਾ ਹੁੰਦਾ, ਹਜੇ ਤੇਰਾ ਭਰਾ ਤੇਰੇ ਸਿਰ ਤੇ ਬੈਠਾ ਹੈ, ਜਦੋਂ ਨਾ ਸਰਦਾ ਹੋਇਆ ਉਦੋਂ ਦੇਖ ਲਾਂਗੇ।
ਕੋਈ ਗੱਲ ਨਹੀਂ ਬਾਈ, ਜਿਵੇਂ ਤੂੰ ਕਹਿੰਦਾ ਉਵੇਂ ਸਹੀ ਹੈ।
ਚੱਲ ਪੁੱਤ, ਹੁਣ ਗੱਲਾਂ 'ਚ ਮਸਾਲਾ ਨਾ ਫੂਕੋ, ਤੂੰ ਜਿਹੜਾ ਸਮਾਨ ਪੈਕ ਕਰਨਾ ਆਪਦਾ ਕਰ ਲੈ, ਫਿਰ ਮੌਕੇ ਤੇ ਭਾਜੜ ਪਾਈ ਰੱਖੇਗਾ।
ਉਹ ਬੇਬੇ, ਸਮਾਨ ਤਾਂ ਸਾਰਾ ਮੈਂ ਪਾ ਲਿਆ ਬਾਈ, ਰੁਮਾਲ ਕਹੀ ਤੈਨੂੰ ਲਿਆ ਤੇ?
ਉਹ ਤਾਂ ਲਿਆਤੇ ਪਿਆ ਤੇਰਾ ਸਾਰਾ ਕੁਝ ਲਿਆਤਾ ਪਿਆ।
ਬਸ ਠੀਕ ਹੈ, ਤੇ ਮੇਰੀ ਗੱਲ ਸੁਣ, ਗੱਡੀ ਵਾਲੇ ਨੂੰ ਫੋਨ ਕਰਦੀ ਵੀ ਸਵੇਰੇ 5 ਵਜੇ ਆਪਣੇ ਬਾਹਰ ਚ ਹੋਵੇ, ਕਿਤੇ ਲੇਟ ਕਰਾ ਦੇ।
ਬਾਈ ਉਹ ਤਾਂ 4:30 ਵਜੇ ਆ ਕੇ ਖੜ ਜੂਗਾ। ਹੁਣ ਨਾਲੇ ਸਬਜ਼ੀ ਵਾਲਾ ਬਾਹਰ ਫਿਰਦਾ, ਮੈਂ ਸਬਜ਼ੀ ਸੁਬਜ਼ੀ ਲੈ ਲਾਂ, ਫਿਰ ਤੜਕੇ ਸੰਦੇਹਾ ਜਾਣਾ ਹੈ।
ਬਸ ਠੀਕ ਹੈ। ਬਾਈ ਤੂੰ ਕਿੱਥੇ ਸਬਜ਼ੀ ਲਏਗਾ, ਬੇਬੇ ਨੂੰ ਭੇਜ ਦੇਣਾ, ਬੇਬੇ ਆਪੇ ਲੈ ਲੂ। ਮੇਰੀ ਗੱਲ ਸੁਣ, ਹਾਂ ਤੈਨੂੰ ਪਤਾ ਧਰਨੇ ਧੁਰਨੇ ਜੇ ਚੱਲੀ ਜਾਂਦੇ, ਉਹਨੂੰ ਕਹ ਆਪਦਾ ਟਾਈਮ ਨਾਲ ਹੀ ਆ ਜੀ ਬਾਈ।
ਹਾਂ ਉਹ ਤਾਂ ਕਹਿ ਦੇਣਾ। ਚੱਲ ਬੇਬੇ ਤੂੰ ਸਬਜ਼ੀ ਸੁਬਜ਼ੀ ਲੈ, ਠੀਕ ਹੈ?
ਹਾਂ ਬੇਬੇ, ਸਬਜ਼ੀ ਲੈ ਲਾ।
ਅਸੀਂ ਬਹਿੰਦੇ ਆ ਫਿਰ ਅੰਦਰ, ਮੈਂ ਕਰਵਾਉਣਾ ਇਹਦੀ ਤਿਆਰੀ।
ਹਾਂ, ਲੈਣੀ ਆ ਪੁੱਤ।
ਲੈ ਲਾ ਬੇਬੇ ਸਬਜ਼ੀ। ਚੱਲ ਬਾਈ ਚੱਲੀਏ ਆਪਾਂ ਅੰਦਰ, ਦੇਖ ਕੋਈ ਸਮਾਨ ਰਹਿੰਦਾ ਹੈ।
ਆਲੂ, ਗਾਜਰਾਂ, ਗੋਭੀ, ਮੂਲੀਆਂ, ਹਰੇ ਮਟਰ।
ਵੇ ਭਾਈ, ਕੀ ਕੁਛ ਆ ਤੇਰੇ ਕੋਲ?
ਗੋਂਗਲੂ ਹੈ ਜੀ, ਗਾਜਰਾਂ, ਮੂਲੀਆਂ।
ਐਂ ਕਰ, ਗਾਜਰਾਂ ਪਾ ਦੇ ਕਿਲੋ ਕੁ, ਨਾਲੇ ਮਟਰ ਪਾ ਦੇ ਕਿਲੋ ਕੁ। ਬੁਲਬੁਲ, ਇਹ ਬੁਲਬੁਲ।
ਹਾਂ ਮਾਂ।
ਕਿੱਥੇ ਖੋਈ ਪਈਆਂ? ਉਹ ਚਾਹ ਧਰ ਕੇ ਭੁੱਲੇ ਸੀ, ਸਾਰੀ ਉੱਬਲ ਗਈ।
ਹਾਏ ਮੈਂ ਮਰ ਜਾ, ਮੈਂ ਹੁਣੀ ਜਾ ਕੇ ਦੇਖਦੀ।
ਨੀ ਮੇਰੀ ਗੱਲ ਸੁਣ ਲੈ, ਮੈਂ ਸਾਰੀ ਸੈਲਫ ਸਾਫ਼ ਕਰਿਆ ਈ, ਸਾਰੀ ਚਾਹ ਨਾਲ ਭਰ ਗਈ ਸੀ। ਨਾ ਤੇਰਾ ਧਿਆਨ ਕਿੱਥੇ ਹੁੰਦਾ, ਕਿੱਥੇ ਖੋਈ ਰਹਿੰਦੀ ਆ ਸਾਰਾ ਦਿਨ?
ਮੰਮੀ ਜੀ, ਪ੍ਰੀਤ ਨੂੰ ਗਏ ਨੂੰ ਕਿੰਨਾ ਟਾਈਮ ਹੋ ਗਿਆ, ਹਫਤਾ ਹੋ ਗਿਆ। ਬਸ ਦਿਲ ਜਿਹਾ ਨਹੀਂ ਲੱਗਦਾ ਹੈਗਾ, ਐ ਲੱਗਦਾ ਵੀ ਪਤਾ ਨਹੀਂ ਮੇਰੀ ਕਿਹੜੀ ਚੀਜ਼ ਖੋ ਗਈ ਹੁੰਦੀ ਹੈ।
ਇਹ ਤਾਂ ਭਾਈ ਤੈਨੂੰ ਕੱਟਣਾ ਹੀ ਪੈਣਾ ਹੁਣ। ਹੋਰ ਕਿਹੜਾ ਕੁੜੀਆਂ ਰਹਿੰਦੀਆਂ ਨਹੀਂ ਜਿਨ੍ਹਾਂ ਦੇ ਘਰ ਦੇ ਬਾਹਰ ਗਏ ਹੋਏ ਨੇ? ਤੂੰ ਕੋਈ ਲੈਦਾ ਹੀ ਜੰਮੀ ਹੋਈ ਐ, ਲੈਦਾ ਹੀ ਤੂੰ ਧਰਤੀ ਤੇ ਆਈ ਹੋਈ ਐ ਵੀ ਤੇਰਾ ਜੀ ਨਹੀਂ ਲੱਗਦਾ।
ਰਹਿੰਦੀਆਂ ਹੋਣੀਆਂ ਮੰਮੀ, ਰਹਿਣਾ ਤਾਂ ਪੈਂਦਾ ਹੀ ਹੈ, ਆਖਰ ਮਜਬੂਰੀ ਹੈ, ਪਰ ਦਿਲ ਤਾਂ ਨਹੀਂ ਕਿਸੇ ਦਾ ਲੱਗਦਾ ਹੋਣਾ।
ਨੀ ਇੰਨਾ ਵੀ ਨਹੀਂ ਕਰੀਦਾ। ਆ ਤੇਰੇ ਬਾਪੂ ਕਣੀਏ ਦੇਖ ਲੈ, ਸਵੇਰੇ ਖੇਤ ਜਾਂਦਾ ਸੀ, ਰਾਤ ਨੂੰ ਮੁੜਦਾ ਸੀ। ਮੈਂ ਤਾਂ ਕਦੇ ਇੰਨਾ ਕੀਤਾ ਨਹੀਂ।
ਮੰਮੀ ਜੀ, ਬਾਪੂ ਜੀ ਦੀ ਗੱਲ ਹੋਰ ਸੀ। ਤੁਹਾਨੂੰ ਇੰਨਾ ਤਾਂ ਪਤਾ ਸੀ ਨਾ ਕਿ ਸ਼ਾਮ ਨੂੰ ਬਾਪੂ ਨੇ ਘਰ ਮੁੜ ਕੇ ਆਈ ਜਾਣਾ, ਪਰ ਇਹਨਾਂ ਨੇ ਤਾਂ 2 ਸਾਲ ਮਗਰੋਂ ਆਉਣਾ, ਕਿੰਨੀ ਦੂਰ ਜਾ ਕੇ ਬੈਠੇ ਨੇ।
ਚਾਹੇ ਸ਼ਾਮ ਨੂੰ ਆਉਣਾ, ਚਾਹੇ 2 ਸਾਲ ਬਾਅਦ, ਇਹ ਤਾਂ ਕੁੜੇ ਦਿਲ ਤੇ ਪੱਥਰ ਰੱਖ ਕੇ ਰਹਿਣਾ ਹੀ ਪੈਂਦਾ।
ਮੈਨੂੰ ਪਤਾ ਹੈ, ਬਸ ਉਹੀ ਮਨ ਜਾ ਉਦਾਸ ਸੀ। ਵਿਆਹ ਤੋਂ 2 ਕੁ ਮਹੀਨੇ ਬਾਅਦ ਹੀ ਇਹਨਾਂ ਨੂੰ ਬਾਹਰ ਜਾਣਾ ਪੈ ਗਿਆ।
ਨੀ ਚੱਲ ਕੋਈ ਨਾ, ਜੇ ਐਂ ਪਈ ਸੋਚਦੀ ਰਹੀ ਘਰ ਦਾ ਕੰਮ ਕੌਣ ਕਰੂਗਾ? ਨਾ ਮੈਂ ਕਿੰਨਾ ਕੁ ਚਿਰ ਕਰ ਲੂੰ? ਕੰਮ ਤਾਂ ਤੈਨੂੰ ਕਰਨਾ ਹੀ ਪੈਣਾ ਹੈ, ਮਾੜਾ ਮੋਟਾ ਹਿੱਲਿਆ ਕਰ ਪਈ, ਸੋਚਾਂ 'ਚ ਨਾ ਰਿਹਾ ਕਰ।
ਕੋਈ ਨਾ ਮੰਮੀ ਜੀ, ਤੁਸੀਂ ਇਹਦੀ ਫਿਕਰ ਨਾ ਕਰੋ, ਘਰ ਦਾ ਕੰਮ ਮੈਂ ਆਪੇ ਕਰ ਲਾਂਗੀ, ਤੁਸੀਂ ਬਸ ਆਰਾਮ ਕਰੋ।
ਨੀ ਭਾਈ ਰਾਮ ਕਿੱਥੇ ਮੇਰੀ ਜ਼ਿੰਦਗੀ 'ਚ, ਮੈਨੂੰ ਤਾਂ ਕਰਨਾ ਹੀ ਪੈਂਦਾ, ਚਾਹੇ ਰੋ ਕੇ ਕਰਾਂ ਚਾਹੇ ਹੱਸ ਕੇ ਕਰਾਂ।
ਕਿਉਂ ਮੰਮੀ, ਕੀ ਗੱਲ ਹੋ ਗਈ?
ਨੀ ਬਸ ਰਹਿਣ ਦੇ, ਛੱਡ ਪਰੇ।
ਨਹੀਂ, ਦੱਸੋ ਮੰਮੀ, ਕੀ ਗੱਲ ਹੋ ਗਈ?
ਨੀ ਮੈਂ ਤਾਂ ਬਸ ਆਪਦੇ ਬਾਰੇ ਸੋਚਦੀ ਆਂ ਵੀ ਕਿੰਨੇ ਸਾਲ ਹੋ ਗਏ ਟੋਨੀ ਦਾ ਤਲਾਕ ਹੋਏ ਨੂੰ, ਮੁੜ ਕੇ ਘਰ ਹੀ ਨਹੀਂ ਵਸਿਆ ਇਹਦਾ।
ਫਿਰ ਕੀ ਹੋਇਆ ਮੰਮੀ, ਸਭ ਟਾਈਮ ਨਾਲ ਹੋ ਹੀ ਜਾਂਦਾ। ਬਸ ਤੁਸੀਂ ਰੱਬ ਤੇ ਆਸਾਂ ਉਮੀਦਾਂ ਲਾ ਕੇ ਰੱਖੋ, ਜਦੋਂ ਰੱਬ ਨੇ ਚਾਹਿਆ ਸਭ ਕੁਝ ਠੀਕ ਹੋ ਜੂ।
ਮੇਰੀਆਂ ਤਾਂ ਬਸ ਰੱਬ ਤੇ ਹੀ ਆਸਾਂ ਸੀ, ਹੁਣ ਤਾਂ ਮੈਨੂੰ ਲੱਗਦਾ ਮੇਰੀ ਆਸ ਵੀ ਟੁੱਟ ਗਈ। ਮੈਨੂੰ ਤਾਂ ਕੁਛ ਨਹੀਂ ਮੂਹਰੇ ਦਿਖ ਰਿਹਾ।
ਐਂ ਕਿਵੇਂ ਆਸ ਟੁੱਟ ਗਈ? ਰੱਬ ਤੋਂ ਵੀ ਕਦੇ ਯਕੀਨ ਉੱਠਿਆ? ਤੁਸੀਂ ਬਸ ਰੱਬ ਤੇ ਭਰੋਸਾ ਰੱਖੋ, ਸਭ ਕੁਝ ਠੀਕ ਹੋ ਜਾਣਾ।
ਜਿਨ੍ਹਾਂ ਦੇ ਮਗਰੋਂ ਵਿਆਹ ਹੋਏ ਨੇ ਨਾ, ਉਹਨਾਂ ਦੇ ਦੋ ਦੋ ਨਿਆਣੇ ਨੇ। ਮੈਂ ਇੱਥੇ ਬਹੂ ਦਾ ਮੂੰਹ ਦੇਖਣ ਨੂੰ ਵੀ ਤਰਸਦੀ ਹਾਂ।
ਐ ਨਹੀਂ ਸੋਚੀਦਾ ਹੁੰਦਾ ਮੰਮੀ, ਜਦੋਂ ਲਿਖਤ 'ਚ ਹੋਇਆ ਉਦੋਂ ਹੀ ਸਾਰੇ ਕੰਮ ਬਣ ਜਾਣੇ ਆ, ਉਸ ਤੋਂ ਪਹਿਲਾਂ ਆਪਾਂ ਕੁਝ ਨਹੀਂ ਕਰ ਸਕਦੇ।
ਇਹ ਤਾਂ ਹੈ, ਇਹ ਵੀ ਕਦੇ ਕਦੇ ਟੈਨਸ਼ਨ ਲੈ ਜਾਂਦਾ।
ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਵੋ, ਕੀ ਪਤਾ ਰੱਬ ਨੇ ਕਦੋਂ ਖੁਸ਼ੀ ਲਿਖੀ ਹੈ ਕਰਮਾਂ 'ਚ, ਕੋਈ ਮਾਂ ਥੋੜੀ ਮਾਰੇ ਨੇ ਰੱਬ ਦੇ।
ਤੂੰ ਠੀਕ ਕਹਿੰਦੀ ਹੈ, ਸ਼ਾਇਦ ਹੁਣ ਇਹ ਦਿਨ ਛੇਤੀ ਆਊਗਾ।
ਇਹੀ ਉਮੀਦ ਹੈ ਮੈਨੂੰ ਤੁਹਾਡੇ ਤੋਂ। ਚਲੋ ਮੈਂ ਨਾ ਘਰ ਦੇ ਕੰਮ ਕਾਰ ਕਰ ਲਾਂ, ਤੁਸੀਂ ਇੰਨੇ ਰੈਸਟ ਕਰ ਲਓ।
ਤੈਨੂੰ ਕੀ ਪਤਾ ਮੈਂ ਕਿਹੜੀ ਗੱਲ ਕਰਦੀ ਆ? ਟੋਨੀ ਦੀ ਘਰ ਵਾਲੀ ਤੈਨੂੰ ਹੀ ਬਣਨਾ ਪਊ। ਇਸ ਘਰ ਦਾ ਚਿਰਾਗ ਤੇਰੇ ਢਿੱਡੋਂ ਹੀ ਪੈਦਾ ਹੋਊ, ਤੇ ਉਹ ਕਿਵੇਂ ਹੋਊ ਮੈਂ ਵੇਖਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ 'ਚ, ਰਿਸ਼ਤੇਦਾਰਾਂ 'ਚ ਜ਼ਰੂਰ ਸ਼ੇਅਰ ਕਰ ਦਿਆ ਕਰੋ। ਪਰਿਵਾਰਕ ਕਨਸੈਪਟ ਆ ਬਾਈ, ਬਹੁਤ ਸੋਹਣਾ ਕਨਸੈਪਟ ਹੁੰਦਾਗਾ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣਾ ਚੈਨਲ ਆ preet rai, ਸਬਸਕ੍ਰਾਈਬ ਕਰਕੇ ਜਾਇਓ ਉਹਨੂੰ ਤੇ ਨਾਲ ਦਿੱਤੀ ਬੈਲ ਆਈਕਨ ਉਹਨੂੰ ਵੀ ਜ਼ਰੂਰ ਦਬਾ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਤੇ ਜਿਨ੍ਹਾਂ ਨੇ ਆਪਣੀ ਬਾਈ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਉਹਦੇ ਆਪਾਂ ਨਾਂ ਬੋਲਾਂਗੇ ਉਹਨਾਂ ਦੇ: ਗੁਰਜੀਤ ਸਿੰਘ, ਰਜਿੰਦਰ ਕੌਰ, ਸੰਦੀਪ ਸਿੰਘ, ਸੁਮਨ, ਨੀਤੂ ਕੈਂਥ, ਮੀਨਾਕਸ਼ੀ ਗਰਗ, lakhwinder ਕੌਰ ਜੋ ਕਿ ਆਪਣੀ ਸਟੋਰੀ ਰਾਈਟਰ ਹੈ, ਸਿਮਰ ਕੌਰ, ਸੁਮਨ, ਮਨਜੀਤ ਕੌਰ, ਜਸਪ੍ਰੀਤ ਸਿੰਘ, ਸਵਰਨਜੀਤ ਕੌਰ, ਰਕੇਸ਼ ਅਠਵਾਲ, ਰਕੇਸ਼ ਅਠਵਾਲ, ਖੁਸ਼ਦੀਪ ਸਿੱਧੂ ਕੈਨੇਡਾ ਤੋਂ ਨੇ, ਰਕੇਸ਼ ਅਠਵਾਲ, ਸਾਕਸ਼ੀ ਕਟਾਰੀਆ, ਮਹਿਕ ਚੌਧਰੀ, ਮਣੀ ਸੇਠੀਆ, ਮਨਪ੍ਰੀਤ ਕੌਰ, ਆਈ ਨਾਵੈਕਸ ਯੂਕੇ ਤੋਂ ਆਪਣਾ ਭਰਾ ਰਕੇਸ਼ ਅਠਵਾਲ, ਹਰਮਨ ਸਿੰਘ, ਮਹਿਕ ਚੌਧਰੀ, ਗੁਰਦੀਪ ਸਿੰਘ, ਸੇਬੀ ਮਾਹੀ, ਗਗਨ ਸਰਾਂ, ਸਰਬਨਦਾਸ ਮਹਿਤੋ, ਅਮਨਪ੍ਰੀਤ ਕੌਰ, ਚਰਨ ਸਿੰਘ ਰਜਾਂਸੀ, ਮਹਿਕਦੀਪ, ਸ਼ਵਨਪ੍ਰੀਤ ਖੋਸਲਾ, ਹਨੀ, ਰੀਤ ਚਮਟ, ਗਗਨ ਸਰਾਂ, ਸਾਕਸ਼ੀ ਕਟਾਰੀਆ, ਆਰ ਬਾਜਵਾ। ਹਾਂਜੀ ਬਾਈ, ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਉਹ ਇਸ ਵੀਡੀਓ ਤੇ ਵੀ ਕਮੈਂਟ ਕਰਿਓ ਤੇ ਆਪਾਂ ਉਹਨਾਂ ਦੇ ਅਗਲੀ ਵੀਡੀਓ 'ਚ ਨਾਮ ਬੋਲਾਂਗੇ। ਬਹੁਤ ਸੋਹਣਾ ਕਨਸੈਪਟ ਆ ਬਾਈ, ਤੁਸੀਂ ਦੇਖ ਹੀ ਚੁੱਕੇ ਹੋ। ਆਪਣਾ ਵਧੀਆ ਵਿਊ ਆ ਗਏ ਤਾਂ ਆਪਾਂ ਸੈਕਿੰਡ ਪਾਰਟ ਬਾਈ ਇਹਦਾ ਰੈਡੀ ਕਰੀ ਬੈਠਾ ਤੁਹਾਡੇ ਲਈ। ਬਹੁਤ ਸੋਹਣਾ ਪਾਰਟ ਆ ਸੈਕਿੰਡ ਵੀ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੇ ਪਿਆਰ ਦਿੰਦੇ ਰਹੋਗੇ ਤਾਂ ਬਾਈ ਆਪਾਂ ਅੱਗੇ ਦੀ ਅੱਗੇ ਦੀ ਸੀਰੀਜ਼ ਵੀ ਚਲਾ ਦਾਂਗੇ। ਤੇ ਕਰੋ ਫਿਰ ਕਮੈਂਟ ਜਲਦੀ, ਤੁਹਾਡੇ ਵੀ ਨਾਮ ਬੋਲਾਂਗੇ। ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ ਬਈ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੀ ਵੀਡੀਓ ਕਿੱਥੇ ਤੱਕ ਜਾਂਦੀ ਆ, ਹੌਸਲਾ ਮਿਲਦਾ ਰਹਿੰਦਾ ਵੀ ਸਾਡੀ ਵੀਡੀਓ ਉੱਥੇ ਗਈ, ਸਾਡੀ ਵੀਡੀਓ ਉੱਥੇ ਗਈ। ਤੇ ਕਰੋ ਫਿਰ ਸਪੋਰਟ ਬਈ, ਸ਼ੇਅਰ ਕਰ ਦਿਆ ਕਰੋ ਰਿਸ਼ਤੇਦਾਰਾਂ 'ਚ ਤੇ ਯਾਰਾਂ ਦੋਸਤਾਂ 'ਚ। ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਵੀਡੀਓ ਹੁੰਦੀ ਆ। ਮਿਲਦੇ ਆ ਬਈ ਇੱਕ ਨਵੇਂ ਕਨਸੈਪਟ ਤੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਪਿਆਰ, ਮਿਲਦੇ ਆ।